ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਤੋਂ ਪਹਿਲਾਂ ਇੱਕ ਬਹੁਤ ਹੀ ਸਿੱਖਿਆਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਹਿੰਦੇ ਨੇ ਕਿ ਇੱਕ ਚੋਰ ਜੋ ਚੋਰੀ ਦੇ ਇਰਾਦੇ ਦੇ ਨਾਲ ਸ਼ਾਮ ਦੇ ਟਾਈਮ ਇੱਧਰ ਉੱਧਰ ਭਟਕ ਰਿਹਾ ਸੀ ਕਿ ਕਦੋਂ ਮੈਨੂੰ ਕੋਈ ਰਾਹ ਲੱਭੇ, ਮੇਰਾ ਦਾਅ ਲੱਗੇ ਤੇ ਮੈਂ ਚੋਰੀ ਕਰਾਂ। ਇਸੇ ਤਰ੍ਹਾਂ ਕਰਦੇ ਕਰਾਉਂਦੇ ਚੋਰ ਇੱਕ ਸੁੰਨਸਾਨ ਜਗ੍ਹਾ ਤੇ ਪਹੁੰਚਿਆ ਤੇ ਉਸ ਨੂੰ ਲੱਗਾ ਕਿ ਜਿਵੇਂ ਸਾਹਮਣੇ ਕੋਈ ਹੋਵੇ। ਜਦੋਂ ਚੋਰ ਲਾਗੇ ਗਿਆ ਤਾਂ ਉੱਥੇ ਇੱਕ ਸਾਧੂ ਬੈਠੇ ਸਨ। ਉਸ ਸਾਧੂ ਨੇ ਜਦੋਂ ਚੋਰ ਤੋਂ ਪੁੱਛਿਆ ਕਿ ਤੂੰ ਕੌਣ ਹੈ ਤੇ ਇੱਥੇ ਕੀ ਕਰ ਰਿਹਾ ਏਂ, ਤਾਂ ਪਹਿਲਾਂ ਤਾਂ ਚੋਰ ਝੂਠ ਬੋਲਣ ਲੱਗਾ, ਪਰ ਉਸ ਸਾਧੂ ਦਾ ਡਰ ਕਹਿ ਲਓ ਜਾਂ ਉਸ ਸਾਧੂ ਦੇ ਚਿਹਰੇ ਦੀ ਚਮਕ ਦੇਖ ਕੇ ਉਸ ਚੋਰ ਤੋਂ ਝੂਠ ਨਾ ਬੋਲਿਆ ਗਿਆ ਤੇ ਉਸ ਨੇ ਸਾਧੂ ਨੂੰ ਦੱਸਿਆ ਕਿ ਉਹ ਇੱਕ ਚੋਰ ਹੈ। ਸਾਧੂ ਨੇ ਚੋਰ ਨੂੰ ਕਿਹਾ ਕਿ ਚੋਰੀ ਕਰਨਾ ਗਲਤ ਆ, ਤੂੰ ਚੋਰੀ ਕਿਉਂ ਕਰਦਾ ਹੈ? ਤਾਂ ਚੋਰ ਕਹਿੰਦਾ ਕਿ ਪਹਿਲਾਂ ਮੇਰਾ ਬਾਪ ਚੋਰੀ ਕਰਦਾ ਸੀ ਤੇ ਉਸ ਤੋਂ ਪਹਿਲਾਂ ਮੇਰਾ ਦਾਦਾ, ਹੁਣ ਮੈਂ ਵੀ ਚੋਰੀ ਕਰਦਾ ਹਾਂ। ਹੁਣ ਇਹ ਸਾਡਾ ਪੇਸ਼ਾ ਬਣ ਚੁੱਕਾ ਹੈ ਜਿਸ ਨੂੰ ਅਸੀਂ ਛੱਡ ਨਹੀਂ ਸਕਦੇ। ਤਾਂ ਸਾਧੂ ਕਹਿੰਦਾ ਕਿ ਮੈਂ ਤੈਨੂੰ ਇੱਕ ਗੱਲ ਕਵਾਂ, ਜੇ ਤੂੰ ਮੰਨੇ ਤਾਂ, ਜਿਸ ਨਾਲ ਤੇਰੀ ਜ਼ਿੰਦਗੀ ਬਦਲ ਜਾਵੇਗੀ। ਤਾਂ ਉਸ ਵਕਤ ਚੋਰ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਮੈਨੂੰ ਚੋਰੀ ਕਰਨ ਤੋਂ ਨਾ ਰੋਕਿਓ, ਮੇਰਾ ਪਰਿਵਾਰ ਭੁੱਖਾ ਮਰ ਜਾਊ, ਮੈਂ ਆਪਦੇ ਬੱਚੇ ਕਿਵੇਂ ਪਾਲਣੇ ਹਨ। ਤਾਂ ਸਾਧੂ ਨੇ ਕਿਹਾ ਕਿ ਮੈਂ ਚੋਰੀ ਤੋਂ ਨਹੀਂ ਰੋਕਦਾ, ਤੂੰ ਚੋਰੀ ਕਰਨੀ ਹੈ ਉਹ ਤੇਰੀ ਮਰਜ਼ੀ, ਪਰ ਮੇਰੀ ਗੱਲ ਹਮੇਸ਼ਾ ਯਾਦ ਰੱਖੀਂ, ਜੇ ਤੇਰੀ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਲ ਸਮਾਂ ਆਵੇ, ਕਿਸੇ ਵੀ ਮੁਸੀਬਤ, ਪਰੇਸ਼ਾਨੀ, ਸੁੱਖ ਦੁੱਖ, ਕਿਸੇ ਵੀ ਹਾਲਾਤ ਵਿੱਚ ਤੈਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਪਵੇਗਾ। ਤੂੰ ਹਮੇਸ਼ਾ ਸੱਚ ਬੋਲੀਂ, ਕਦੇ ਵੀ ਝੂਠ ਨਹੀਂ ਬੋਲਣਾ। ਤੂੰ ਅੱਜ ਇਹ ਵਚਨ ਦੇ ਕਿ ਅੱਜ ਤੋਂ ਬਾਅਦ ਤੂੰ ਕਦੇ ਵੀ ਝੂਠ ਨਹੀਂ ਬੋਲਣਾ। ਇਸ ਤਰ੍ਹਾਂ ਚੋਰ ਨੇ ਸਾਧੂ ਨੂੰ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਝੂਠ ਨਹੀਂ ਬੋਲਾਂਗਾ। ਇੰਨਾ ਕਹਿਣ ਤੋਂ ਬਾਅਦ ਚੋਰ ਆਪਦੇ ਰਸਤੇ ਤੁਰ ਪਿਆ। ਤੁਰਦੇ ਤੁਰਦੇ ਉਸ ਨੂੰ ਇੱਕ ਰਾਜ ਦਾ ਰਾਜਾ ਮਿਲਿਆ ਜੋ ਕਿ ਭੇਸ ਬਦਲ ਕੇ ਆਪਦੇ ਰਾਜ ਦਾ ਦੌਰਾ ਕਰ ਰਿਹਾ ਸੀ। ਕਿਸੇ ਨੂੰ ਵੀ ਨਹੀਂ ਪਤਾ ਸੀ ਰਾਜਾ ਹੈ ਜਾਂ ਕੋਈ ਹੋਰ। ਜਦੋਂ ਚੋਰ ਤੇ ਰਾਜਾ ਆਪਸ ਵਿੱਚ ਮਿਲੇ ਤਾਂ ਰਾਜੇ ਨੇ ਚੋਰ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਚੋਰ ਨੂੰ ਫਿਰ ਸਾਧੂ ਦੀ ਗੱਲ ਯਾਦ ਆ ਗਈ ਕਿ ਮੈਂ ਕਿਸੇ ਨੂੰ ਝੂਠ ਨਹੀਂ ਬੋਲਣਾ, ਮੈਂ ਸਾਧੂ ਨੂੰ ਵਚਨ ਦਿੱਤਾ ਹੋਇਆ ਹੈ। ਇਸ ਲਈ ਉਸ ਨੇ ਰਾਜੇ ਨੂੰ ਵੀ ਦੱਸ ਦਿੱਤਾ ਕਿ ਮੈਂ ਇੱਕ ਚੋਰ ਹਾਂ।
ਤਾਂ ਰਾਜਾ ਪਹਿਲਾਂ ਤਾਂ ਬੜਾ ਹੈਰਾਨ ਹੋਇਆ ਕਿ ਇੱਕ ਚੋਰ ਹੋ ਕੇ ਇਹ ਕਿਵੇਂ ਆਪਣੇ ਆਪ ਹੀ ਦੱਸ ਰਿਹਾ ਹੈ ਕਿ ਮੈਂ ਚੋਰ ਹਾਂ। ਤਾਂ ਜਦੋਂ ਚੋਰ ਨੇ ਰਾਜੇ ਨੂੰ ਪੁੱਛਿਆ ਕਿ ਮੈਂ ਤਾਂ ਆਪਦਾ ਦੱਸ ਦਿੱਤਾ ਕਿ ਮੈਂ ਚੋਰ ਹਾਂ, ਪਰ ਤੁਸੀਂ ਕੌਣ ਹੋ? ਤਾਂ ਰਾਜਾ ਕਹਿੰਦਾ ਕਿ ਮੈਂ ਵੀ ਇੱਕ ਚੋਰ ਹੀ ਹਾਂ, ਪਰ ਛੋਟਾ ਮੋਟਾ ਚੋਰ, ਹਜੇ ਮੈਨੂੰ ਜ਼ਿਆਦਾ ਸਮਝ ਨਹੀਂ, ਛੋਟੀਆਂ ਮੋਟੀਆਂ ਚੋਰੀਆਂ ਕਰਕੇ ਮੈਂ ਆਪਦਾ ਗੁਜ਼ਾਰਾ ਕਰਦਾ ਹਾਂ। ਜੇ ਹੋ ਸਕੇ ਤਾਂ ਆਪਾਂ ਰਲ ਜਾਈਏ ਤੇ ਨਾਲੇ ਮੈਨੂੰ ਚੋਰੀ ਦਾ ਚੰਗੀ ਤਰ੍ਹਾਂ ਵੱਲ ਵੀ ਆ ਜਾਵੇਗਾ। ਤਾਂ ਚੋਰ ਸਹਿਮਤ ਹੋ ਗਿਆ, ਦੋਵੇਂ ਰਲ ਗਏ। ਰਸਤੇ ਵਿੱਚ ਜਾਂਦੇ ਜਾਂਦੇ ਰਾਜਾ ਚੋਰ ਨੂੰ ਕਹਿੰਦਾ ਕਿ ਆਪਾਂ ਇਸ ਤਰ੍ਹਾਂ ਕਰੀਏ, ਇੱਥੋਂ ਦੇ ਰਾਜੇ ਦੇ ਦਰਬਾਰ ਵਿੱਚ ਪਏ ਖਜ਼ਾਨੇ ਦੀ ਚੋਰੀ ਕਰੀਏ। ਤਾਂ ਚੋਰ ਕਹਿੰਦਾ ਕਿ ਉਂਝ ਤਾਂ ਤੂੰ ਕਹਿਣਾ ਹੈ ਕਿ ਮੈਂ ਛੋਟਾ ਮੋਟਾ ਚੋਰ ਹਾਂ, ਪਰ ਤੈਨੂੰ ਪਤਾ ਹੈ ਕਿ ਰਾਜੇ ਦੇ ਦਰਬਾਰ ਵਿੱਚ ਚੋਰੀ ਕਰਨੀ ਬਹੁਤ ਔਖੀ ਹੈ। ਉੱਥੇ ਕਿੰਨੇ ਪਹਿਰੇਦਾਰ, ਕਿੰਨੇ ਸਿਪਾਹੀ ਹੁੰਦੇ ਨੇ, ਜੇ ਫੜੇ ਗਏ ਤਾਂ ਕਿਸੇ ਨੇ ਆਪਾਂ ਨੂੰ ਛੁਡਾਉਣਾ ਵੀ ਨਹੀਂ। ਤਾਂ ਰਾਜਾ ਜੋ ਚੋਰ ਬਣਿਆ ਸੀ ਕਹਿੰਦਾ ਕਿ ਮੈਂ ਪਹਿਲਾਂ ਰਾਜੇ ਦੇ ਦਰਬਾਰ ਵਿੱਚ ਹੀ ਨੌਕਰ ਰਿਹਾ ਹਾਂ ਤੇ ਮੈਨੂੰ ਦਰਬਾਰ ਦੇ ਸਾਰੇ ਰਸਤਿਆਂ ਦਾ ਪਤਾ ਹੈ, ਤੇ ਇੱਕ ਖੂਫੀਆ ਰਸਤਾ ਅਜਿਹਾ ਹੈ ਜੋ ਸਿੱਧਾ ਹੀ ਖਜ਼ਾਨੇ ਤੱਕ ਜਾਂਦਾ ਹੈ, ਜਿਸ ਦਾ ਮੈਨੂੰ ਸਾਰਾ ਪਤਾ ਹੈ। ਤੂੰ ਮੇਰੇ ਨਾਲ ਚੱਲ ਤੇ ਮੈਂ ਤੈਨੂੰ ਸਿੱਧਾ ਹੀ ਉੱਥੋਂ ਤੱਕ ਪਹੁੰਚਾ ਦਿਆਂਗਾ। ਆਪਾਂ ਨੂੰ ਹੋਰ ਚੋਰੀ ਕਰਨ ਦੀ ਲੋੜ ਨਹੀਂ ਪੈਣੀ, ਆਪਣਾ ਗੁਜ਼ਾਰਾ ਵੀ ਚੰਗਾ ਹੋ ਜਾਵੇਗਾ। ਹੁਣ ਚੋਰ ਦੇ ਮਨ ਵਿੱਚ ਆਇਆ ਕਿ ਇਹ ਠੀਕ ਹੈ ਕਿ ਚੋਰੀ ਹੀ ਕਰਨੀ ਹੈ ਤਾਂ ਚਲੋ ਦਰਬਾਰ ਵਿੱਚ ਹੀ ਸਹੀ। ਉਹ ਰਾਜੇ ਦੇ ਦਰਬਾਰ ਵੱਲ ਚੱਲ ਪਏ। ਜਿੱਥੇ ਜਾ ਕੇ ਖੂਫੀਆ ਰਸਤਾ ਸੀ, ਉਸ ਦਾ ਢੱਕਣ ਚੋਰ ਬਣੇ ਰਾਜੇ ਨੇ ਚੁੱਕ ਦਿੱਤਾ ਤੇ ਕਿਹਾ ਕਿ ਅੰਦਰ ਹਨੇਰਾ ਬਹੁਤ ਹੈ, ਤੈਨੂੰ ਤਾਂ ਸਾਰਾ ਪਤਾ ਹੈ ਕਿ ਕਿਸ ਤਰ੍ਹਾਂ ਚੋਰੀ ਕਰਨੀ ਹੈ, ਇਸ ਲਈ ਮੈਂ ਇੱਥੇ ਹੀ ਖਲੋਨਾ ਹਾਂ ਤੇ ਤੂੰ ਅੰਦਰ ਖਜ਼ਾਨੇ ਤੱਕ ਜਾ। ਇਹ ਸਿੱਧਾ ਰਸਤਾ ਖਜ਼ਾਨੇ ਨੂੰ ਹੀ ਜਾਵੇਗਾ, ਇੱਥੋਂ ਹੀ ਖਜ਼ਾਨੇ ਵਿੱਚੋਂ ਮਾਲ ਇੱਧਰ ਉੱਧਰ ਭੇਜਿਆ ਜਾਂਦਾ ਹੈ। ਤੈਨੂੰ ਜ਼ਿਆਦਾ ਪਤਾ ਹੈ, ਇਸ ਕਰਕੇ ਤੂੰ ਹੀ ਅੰਦਰ ਜਾ। ਜਦੋਂ ਚੋਰ ਅੰਦਰ ਗਿਆ, ਖਜ਼ਾਨੇ ਤੱਕ ਪਹੁੰਚਿਆ ਤੇ ਜਾ ਕੇ ਉਸਨੇ ਅੰਦਰ ਵੇਖਿਆ ਕਿ ਬਹੁਤ ਸਾਰੇ ਸੋਨੇ ਚਾਂਦੀ ਦੇ ਨਾਲ ਵੱਡੇ ਵੱਡੇ ਬਕਸੇ ਭਰੇ ਪਏ ਸਨ ਤੇ ਨਾਲ ਹੀ ਉਹਨਾਂ ਬਕਸਿਆਂ ਦੇ ਉੱਪਰ ਇੱਕ ਛੋਟਾ ਜਿਹਾ ਬਕਸਾ ਪਿਆ ਸੀ। ਚੋਰ ਨੇ ਉਸ ਬਕਸੇ ਨੂੰ ਸਭ ਤੋਂ ਪਹਿਲਾਂ ਖੋਲ੍ਹ ਕੇ ਦੇਖਿਆ। ਉਸ ਵਿੱਚ 5 ਹੀਰੇ ਸਨ। ਚੋਰ ਨੇ ਸੋਚਿਆ ਕਿ ਇਹ ਬਹੁਤ ਬੇਸ਼ਕੀਮਤੀ ਹਨ, ਇਹ ਹੀ ਚੋਰੀ ਕਰ ਲੈਣਾ ਏ। ਪਹਿਲਾਂ ਉਸ ਨੇ ਇਹ ਪੰਜੇ ਹੀਰੇ ਚੁੱਕ ਲਏ ਤੇ ਫਿਰ ਸੋਚਿਆ ਕਿ ਜੇ ਇਹ 4 ਹੁੰਦੇ ਤਾਂ ਅਸੀਂ ਦੋਵੇਂ ਦੋ ਦੋ ਵੰਡ ਲੈਂਦੇ, ਪਰ ਇਹ ਤਾਂ 5 ਹਨ। ਫਿਰ ਉਸਨੇ ਸੋਚਿਆ ਕਿ ਇੱਕ ਮੈਂ ਇੱਥੇ ਹੀ ਛੱਡ ਦਿੰਦਾ ਹਾਂ। ਉਸਨੇ ਇੱਕ ਹੀਰਾ ਉੱਥੇ ਹੀ ਵਾਪਸ ਰੱਖਿਆ, 4 ਹੀਰੇ ਲੈ ਕੇ ਰਾਜੇ ਕੋਲ ਬਾਹਰ ਆ ਗਿਆ ਤੇ ਚੋਰ ਬਣੇ ਰਾਜੇ ਨੂੰ ਇਮਾਨਦਾਰੀ ਦੇ ਨਾਲ 2 ਹੀਰੇ ਦੇ ਦਿੱਤੇ ਤੇ 2 ਹੀਰੇ ਆਪਦੀ ਜੇਬ ਵਿੱਚ ਪਾਏ ਤੇ ਆਪਦੇ ਰਸਤੇ ਪੈ ਗਿਆ। ਉਸ ਰਾਤ ਰਾਜੇ ਨੇ ਉਹ ਰਸਤਾ ਖੁੱਲ੍ਹਾ ਹੀ ਰਹਿਣ ਦਿੱਤਾ ਜੋ ਖਜ਼ਾਨੇ ਤੱਕ ਜਾਂਦਾ ਸੀ। ਸਵੇਰ ਤੱਕ ਸਾਰੇ ਦਰਬਾਰ ਵਿੱਚ ਗੱਲ ਫੈਲ ਗਈ ਕਿ ਚੋਰੀ ਹੋ ਗਈ ਹੈ। ਰਾਜੇ ਨੇ ਆਪਦੇ ਮੰਤਰੀ ਨੂੰ ਸੱਦਿਆ ਤੇ ਕਿਹਾ ਕਿ ਪਹਿਲਾਂ ਇਹ ਵੇਖੋ ਖਜ਼ਾਨੇ ਵਿੱਚੋਂ ਕਿਹੜਾ-ਕਿਹੜਾ ਮਾਲ ਚੋਰੀ ਕੀਤਾ ਗਿਆ ਹੈ, ਫਿਰ ਉਸ ਚੋਰ ਨੂੰ ਫੜ ਕੇ ਮੇਰੇ ਕੋਲ ਲੈ ਕੇ ਆਓ। ਮੰਤਰੀ ਨੇ ਜਿੱਥੇ ਖਜ਼ਾਨਾ ਪਿਆ ਸੀ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ। ਸਾਰਾ ਖਜ਼ਾਨਾ ਉਵੇਂ ਦਾ ਉਵੇਂ ਹੀ ਸੀ, ਸਿਰਫ ਇੱਕ ਬਕਸੇ ਦੇ ਵਿੱਚੋਂ 4 ਹੀਰੇ ਗਾਇਬ ਸਨ ਤੇ ਪੰਜਵਾਂ ਵਿੱਚ ਹੀ ਸੀ। ਪਰ ਮੰਤਰੀ ਦੇ ਮਨ ਵਿੱਚ ਬੇਈਮਾਨੀ ਆ ਗਈ। ਉਸ ਨੇ ਸੋਚਿਆ ਕਿ ਚੋਰ ਦਾ ਹੀ ਨਾਂ ਲੱਗਣਾ ਹੈ ਤੇ ਜੋ ਇੱਕ ਹੀਰਾ ਉਹ ਛੱਡ ਕੇ ਗਿਆ ਸੀ ਉਹ ਮੰਤਰੀ ਨੇ ਆਪਦੀ ਜੇਬ ਵਿੱਚ ਪਾ ਲਿਆ ਤੇ ਰਾਜੇ ਨੂੰ ਆਣ ਕੇ ਕਿਹਾ ਕਿ ਉੱਥੋਂ 5 ਹੀਰੇ ਚੋਰੀ ਕਰ ਲਏ ਗਏ ਹਨ। ਪਰ ਰਾਜੇ ਨੂੰ ਸਭ ਪਤਾ ਸੀ। ਓਨੇ ਨੂੰ ਚੋਰ ਨੂੰ ਵੀ ਦਰਬਾਰ ਵਿੱਚ ਪੇਸ਼ ਕਰ ਦਿੱਤਾ ਗਿਆ। ਚੋਰ ਵੀ ਲੱਭ ਚੁੱਕਾ ਸੀ। ਜਦੋਂ ਚੋਰ ਨੂੰ ਪੁੱਛਿਆ ਕਿ ਦੱਸ ਤੂੰ ਚੋਰੀ ਕਿਉਂ ਕੀਤੀ ਤੇ ਕਿੰਨੀ ਚੋਰੀ ਕੀਤੀ ਹੈ, ਤਾਂ ਚੋਰ ਨੇ ਕਿਹਾ ਕਿ ਮੈਂ 2 ਹੀਰੇ ਚੋਰੀ ਕੀਤੇ ਹਨ। ਉਸ ਨੇ ਸਾਰੀ ਗੱਲ ਸੱਚ-ਸੱਚ ਦੱਸੀ ਕਿ ਮੈਂ ਇੱਕ ਚੋਰ ਹਾਂ ਤੇ ਮੈਂ ਕੱਲ੍ਹ ਰਾਤ ਆਪਦੇ ਇੱਕ ਜੋੜੀਦਾਰ ਦੇ ਨਾਲ ਚੋਰੀ ਕਰਨ ਦੇ ਇਰਾਦੇ ਦੇ ਨਾਲ ਤੁਹਾਡੇ ਦਰਬਾਰ ਵਿੱਚ ਆਇਆ ਤੇ 4 ਹੀਰੇ ਮੈਂ ਚੋਰੀ ਕੀਤੇ, ਜਿਨ੍ਹਾਂ ਵਿੱਚੋਂ 2 ਹੀਰੇ ਮੇਰੇ ਕੋਲ ਹਨ ਤੇ 2 ਮੇਰੇ ਦੂਸਰੇ ਸਾਥੀ ਕੋਲ ਹਨ, ਪਰ ਮੈਨੂੰ ਇਸ ਟਾਈਮ ਇਹ ਨਹੀਂ ਪਤਾ ਕਿ ਉਹ ਕਿੱਥੇ ਹੈ, ਉਹ ਕੌਣ ਹੈ। ਉਸ ਨੇ ਸਾਰੀ ਗੱਲ ਦੱਸੀ, ਪਰ ਮੰਤਰੀ ਉਸ 'ਤੇ ਦਬਾਅ ਪਾਉਣ ਲੱਗਾ, ਕਿਉਂਕਿ ਮੰਤਰੀ ਦੇ ਆਪਦੇ ਮਨ ਵਿੱਚ ਚੋਰ ਸੀ। ਜਦੋਂ ਮੰਤਰੀ ਉਸ 'ਤੇ ਦਬਾਅ ਪਾਉਣ ਲੱਗਾ ਤਾਂ ਰਾਜੇ ਨੇ ਕਿਹਾ ਕਿ ਇਹ ਸੱਚ ਬੋਲ ਰਿਹਾ ਹੈ। ਤਾਂ ਮੰਤਰੀ ਨੇ ਕਿਹਾ ਕਿ ਰਾਜਾ ਸਾਹਿਬ, ਤੁਹਾਨੂੰ ਕਿਵੇਂ ਪਤਾ ਕਿ ਇਹ ਸੱਚ ਬੋਲ ਰਿਹਾ ਹੈ ਤੇ ਰਾਜੇ ਨੇ ਦੋ ਹੀਰੇ ਆਪਦੀ ਜੇਬ ਵਿੱਚੋਂ ਕੱਢੇ ਤੇ ਕਿਹਾ ਕਿ ਇਸ ਦਾ ਦੂਸਰਾ ਸਾਥੀ ਮੈਂ ਹੀ ਹਾਂ ਤੇ ਉਹ ਦੋ ਹੀਰੇ ਮੇਰੇ ਕੋਲੇ ਹਨ ਤੇ ਬਾਕੀ ਦਾ ਬਚਿਆ ਇੱਕ ਹੀਰਾ ਜੋ ਹੈ ਉਹ ਮੰਤਰੀ ਨੂੰ ਪਤਾ ਹੋਵੇਗਾ ਕਿ ਕਿੱਥੇ ਹੈ। ਮੰਤਰੀ ਨੂੰ ਸਾਰੀ ਗੱਲ ਸਮਝ ਆ ਗਈ। ਉਸ ਦੇ ਹੱਥ ਕੰਬਣ ਲੱਗੇ ਤੇ ਕੰਬਦੇ ਹੱਥਾਂ ਦੇ ਨਾਲ ਜੋ ਇੱਕ ਹੀਰਾ ਉਸ ਕੋਲ ਸੀ ਉਸ ਨੇ ਕੱਢ ਕੇ ਬਾਹਰ ਰੱਖ ਦਿੱਤਾ। ਮਾਫ਼ੀ ਮੰਗਣ ਲੱਗਾ। ਰਾਜੇ ਨੇ ਮੰਤਰੀ ਨੂੰ ਝੂਠ ਬੋਲਣ ਦੀ ਸਜ਼ਾ ਦਿੱਤੀ। ਸਿਪਾਹੀਆਂ ਨੂੰ ਕਿਹਾ ਕਿ ਇਸ ਨੂੰ ਗ੍ਰਿਫਤਾਰ ਕਰ ਲਓ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਮੰਤਰੀ ਪਦ ਵੀ ਉਸ ਤੋਂ ਖੋਹ ਲਿਆ ਗਿਆ। ਰਾਜੇ ਨੇ ਕਿਹਾ ਕਿ ਇਸ ਨੇ ਰਾਜ ਦਰਬਾਰ ਦੇ ਨਾਲ ਧੋਖਾ ਕੀਤਾ ਹੈ। ਇਹ ਰਾਜ ਦਰਬਾਰ ਦਾ ਖਾਂਦਾ ਹੈ, ਪਰ ਫਿਰ ਵੀ ਇਸ ਨੇ ਗੱਦਾਰੀ ਕੀਤੀ ਹੈ। ਇਸ ਤੋਂ ਪਹਿਲਾਂ ਵੀ ਕੀ ਪਤਾ ਇਸ ਨੇ ਕਿੰਨੀਆਂ ਚੋਰੀਆਂ ਆਪ ਕਰਕੇ ਤੇ ਦੂਜਿਆਂ ਦਾ ਨਾਮ ਲਾਇਆ ਹੈ। ਉਸ ਨੂੰ ਇੱਕ ਝੂਠ ਦੀ ਬਹੁਤ ਵੱਡੀ ਸਜ਼ਾ ਮਿਲੀ। ਤੇ ਇੱਧਰ ਸੱਚ ਬੋਲਣ ਵਾਲੇ ਚੋਰ ਨੂੰ ਜਦੋਂ ਰਾਜੇ ਨੇ ਪੁੱਛਿਆ ਕਿ ਤੂੰ ਚੋਰ ਹੈ, ਪਰ ਤੂੰ ਇੰਨਾ ਸੱਚ ਕਿਵੇਂ ਬੋਲਦਾ ਹੈ, ਕਿ ਤੂੰ ਸੱਚ ਬੋਲਣ ਦੇ ਬਾਵਜੂਦ ਵੀ ਚੋਰੀ ਕਿਉਂ ਕਰਦਾ ਹੈ? ਤਾਂ ਚੋਰ ਨੇ ਆਪਦੀ ਸਾਧੂ ਨੂੰ ਮਿਲਣ ਵਾਲੀ ਸਾਰੀ ਗੱਲ ਦੱਸੀ ਕਿ ਤੁਹਾਡੇ ਤੋਂ ਪਹਿਲਾਂ ਮੈਨੂੰ ਇੱਕ ਜਿਸ ਨੇ ਮੈਨੂੰ ਕਦੇ ਵੀ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ ਹੈ, ਮੇਰੇ ਕੋਲੋਂ ਇਹ ਵਚਨ ਲਿਆ ਸੀ, ਜਿਸ ਕਾਰਨ ਅੱਜ ਮੈਂ ਬਚ ਗਿਆ ਤੇ ਅੱਜ ਤੋਂ ਬਾਅਦ ਮੈਂ ਕਦੇ ਵੀ ਚੋਰੀ ਨਹੀਂ ਕਰਾਂਗਾ। ਇਸ ਸੱਚ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਸੱਚ ਦੀ ਹਰ ਥਾਂ ਜਿੱਤ ਹੁੰਦੀ ਹੈ, ਇਹ ਅੱਜ ਮੈਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੈ। ਤਾਂ ਸਾਧ ਸੰਗਤ ਜੀ, ਇਸ ਸਿੱਖਿਆਦਾਇਕ ਕਹਾਣੀ ਤੋਂ ਸਿੱਖਿਆ ਇਹੀ ਮਿਲਦੀ ਹੈ ਕਿ ਸੱਚ ਦੇ ਰਾਹ ਵਿੱਚ ਔਂਕੜਾਂ ਭਾਵੇਂ ਆਉਣ, ਪਰ ਹਮੇਸ਼ਾ ਜਿੱਤ ਸੱਚ ਦੀ ਹੀ ਹੁੰਦੀ ਹੈ। ਝੂਠ ਬੋਲਣ ਵਾਲੇ ਦੀ ਹਮੇਸ਼ਾ ਹਾਰ ਹੁੰਦੀ ਹੈ। ਉਹ ਕੁਝ ਦੇਰ ਲਈ ਭਾਵੇਂ ਝੂਠ ਬੋਲ ਕੇ ਹਾਵੀ ਹੋ ਜਾਵੇ, ਪਰ ਸੱਚ ਸਾਹਮਣੇ ਆਉਣ 'ਤੇ ਉਸ ਨੂੰ ਝੁਕਣਾ ਹੀ ਪੈਂਦਾ ਹੈ। ਸੱਚਾ ਬੰਦਾ ਨਾ ਸਿਰਫ ਸ਼ਾਨ ਨਾਲ ਜ਼ਿੰਦਗੀ ਜੀਂਦਾ ਹੈ, ਬਲਕਿ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਬਹੁਤ ਹੁੰਦਾ ਹੈ, ਕਿਉਂਕਿ ਉਸ ਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਉਹ ਹਮੇਸ਼ਾ ਸੱਚ ਦੇ ਸਿਰ 'ਤੇ ਬੇਫਿਕਰ ਹੋ ਕੇ ਆਪਦਾ ਕੰਮ ਕਰਦਾ ਰਹਿੰਦਾ ਹੈ ਤੇ ਅੱਗੇ ਵੱਧਦਾ ਰਹਿੰਦਾ ਹੈ। ਕਹਿੰਦੇ ਨੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਸਦਾ ਨਾਲ ਚੱਲਦਾ ਹੈ। ਉਸ ਇਨਸਾਨ ਦੀ ਹਰ ਥਾਂ 'ਤੇ ਪ੍ਰਸ਼ੰਸਾ ਹੁੰਦੀ ਹੈ, ਤਰੱਕੀ ਹੁੰਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਜੇ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।